ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਵਾ ਮੈਂ ਠੀਕ ਹਾਂ, ਉਮੀਦ ਤੁਸੀਂ ਵੀ ਠੀਕ ਠਾਕ ਵਧੀਆ ਜੀ। ਆਪਾਂ ਵੀ ਵਧੀਆ ਜੀ। ਤੇ ਆਪਾਂ ਬੱਚੇ ਚੱਲ ਗਏ ਆ ਸਕੂਲ, ਬੱਚੇ ਭੇਜ ਕੇ ਤੇ ਉਸ ਤੋਂ ਬਾਅਦ ਮੈਂ ਲੱਗੀ ਆ ਵਿਹੜਾ ਹੁੰਜਣ। ਤੇ ਇਹ ਹੈਗੀ ਆ ਸ਼ਨੀਵਾਰ ਦੀ ਵੀਡੀਓ। ਕੱਲ੍ਹ ਇੰਨਾ ਮੀਂਹ ਪਿਆ ਨਾ ਤੇ ਅੱਜ ਇੰਨੀ ਜ਼ਿਆਦਾ ਗਰਮੀ ਹੋਈ ਨਾ, ਸਵੇਰ ਸਵੇਰ ਦਾ ਟਾਈਮ ਹੈ, ਮੁੜ ਕੇ ਮੈਂ ਧੁੱਪ ਜਿਹੀ ਬੜੀ ਚੜ੍ਹ ਜਾਂਦੀ ਹੈ। ਤੇ ਬੱਚੇ ਤੋਰ ਕੇ ਨਾ ਸਾਢੇ ਸੱਤ ਬੱਚੇ ਜਾਂਦੇ ਆ ਤੇ ਇੱਥੇ ਅੱਠ ਕੁ ਦਾ ਟਾਈਮ ਹੈ। ਬੱਚੇ ਤੋਰ ਕੇ ਫਿਰ ਉਸ ਤੋਂ ਬਾਅਦ ਚਾਹ ਚੂਹ ਪੀ ਕੇ ਉਸ ਤੋਂ ਬਾਅਦ ਇੱਥੇ ਲੱਗੀ ਆ ਮੈਂ ਝਾੜੂ ਲਾਉਣ। ਝਾੜੂ ਲਾ ਕੇ ਵਿਹੜਾ ਸਾਫ਼ ਕਰਕੇ ਤੇ ਰਾਤੀ ਕੱਪੜੇ ਸ਼ਾਮੀ ਮੁੜ ਕੇ ਲੇਟ ਹੀ ਧੋਤੇ, ਕੱਲ੍ਹ ਮੀਂਹ ਦਾ ਕਰਕੇ ਲਾਈਟ ਬੰਦ ਸੀਗੀ ਸ਼ੁੱਕਰਵਾਰ ਨੂੰ, ਤੇ ਮਸ਼ੀਨ 'ਚ ਕੱਪੜੇ ਪਾਏ ਸੀਗੇ ਤੇ ਉਹ ਕੱਪੜੇ ਮੈਂ ਰਾਤੀ ਅੰਦਰ ਰੱਖ ਲਏ ਲਾ ਕੇ, ਗਿੱਲੇ ਸੀਗੇ, ਤੇ ਹੁਣ ਕੱਢ ਕੇ ਸਾਰੇ ਕੱਪੜੇ ਝਾੜ ਕੇ ਉਹ ਕੱਪੜੇ ਪਾਏ ਤਾਰ 'ਤੇ। ਤੇ ਇੱਥੇ ਨਾ ਦਰਵਾਜ਼ੇ ਜਦੋਂ ਲਾਈਟ ਜਗਾਈ ਦੀ ਨਾ, ਨਿੱਕੀ ਨਿੱਕੀ ਮੱਛਰੀ ਜਿਹੀ ਕਿੰਨੀ ਗੇ ਹੈ ਨਾ ਦਰਵਾਜ਼ਿਆਂ 'ਤੇ ਪਈ ਸੀ ਦੋਵਾਂ 'ਤੇ। ਤੇ ਇੱਥੇ ਮੈਂ ਦਰਵਾਜ਼ਿਆਂ ਦੇ ਨਾਲ ਹੀ ਝਾੜੂ ਨਾਲ ਸਾਫ਼ ਕੀਤੇ ਸੀਗੇ, ਬੜੇ ਮਤਲਬ ਖਰਾਬ ਹੋਏ ਸੀਗੇ, ਨਿੱਕੀ ਨਿੱਕੀ ਮੱਛਰੀ ਜਿਹੀ ਉੱਪਰ ਪਈ ਕਿੰਨਾ, ਤੇ ਇੱਕ ਭਮੱਕੜ ਜਿਹੇ ਬੜੇ ਨਿਕਲ ਆਉਂਦੇ ਜਦੋਂ ਮੀਂਹ ਪੈਂਦਾ ਵਾ। ਤੇ ਅਜੇ ਮੈਂ ਲਾਈਟ ਨਹੀਂ ਜਗਾਉਂਦੀ ਬਾਹਰ ਦੀ, ਜਦੋਂ ਮੀਂਹ ਮੂੰਹ ਪੈਂਦਾ ਭਮੱਕੜ ਬੜੇ ਆਉਂਦੇ ਆ, ਫਿਰ ਉਹਨਾਂ ਦੇ ਖੰਭ ਜਿਹੇ ਪਿੱਛੇ ਪਿੱਛੇ ਨੂੰ ਉੱਡ ਕੇ ਤੁਰੇ ਜਾਣਗੇ, ਕਿ ਇੰਨਾ ਜ਼ਿਆਦਾ ਮਤਲਬ ਕਿ ਖਲਾਰਾ ਜਿਹਾ ਪੈਂਦਾ ਮੀਂਹ ਜਿਹਦੇ ਨਾਲ। ਗਰਮੀ 'ਚ ਵੈਸੇ ਗਰਮੀ ਵੀ ਤੇ ਕੀੜਾ ਮਕੌੜਾ ਵੀ ਬੜਾ ਨਿਕਲਦਾ ਵਾ। ਤੇ ਇਹ 'ਤੇ ਬਸ ਚਾਹ ਚੂਹ ਪੀ ਕੇ ਆਪਾਂ ਬਸ ਝਾੜੂ ਲਾ ਕੇ ਉਸ ਤੋਂ ਬਾਅਦ ਆਪਾਂ ਅੰਦਰਾਂ ਦਾ ਮੈਂ ਬਾਅਦ 'ਚੋਂ ਕੀਤਾ ਸੀਗਾ। ਮੈਂ ਚਲ ਮੈਂ ਅੰਦਰਾਂ ਦਾ ਨਾ ਬਾਅਦ 'ਚ ਕਰ ਲੂੰਗੀ, ਕਿ ਪਹਿਲਾਂ ਚਲ ਵਿਹੜਾ ਸਾਫ਼ ਕਰ ਲਾਂ ਹੈ ਨਾ। ਇੱਕ ਤਾਂ ਮੁੜ ਕੇ ਧੁੱਪ ਚੜ੍ਹੀ ਆਵੇ, ਚੜ੍ਹ ਹੀ ਗਈ, ਮਤਲਬ ਇੱਥੇ ਅੱਠ ਕੁ ਦਾ ਟਾਈਮ ਆ। ਤੇ ਇੱਕ ਮੁੜ ਕੇ ਉਸ ਤੋਂ ਬਾਅਦ ਆ ਕਿ ਦਿਲ ਨਹੀਂ ਕਰਦਾ ਮਤਲਬ ਜਦੋਂ ਧੁੱਪ ਨਾਲੇ ਮੁੜ ਕੇ ਇੱਕ ਗਰਮੀ ਬਹੁਤ ਜ਼ਿਆਦਾ, ਗਰਮੀ ਦਾ ਕਰਕੇ ਟਾਈ ਜੀਅ ਨਹੀਂ ਕਰਦਾ ਵੀ ਕਰਨ ਨੂੰ ਤੇ ਵਿਹੜਾ ਸਾਫ਼। ਵਿਹੜਾ ਹੂੰਝ ਕੇ ਅਤੇ ਉਹ ਵਿਹੜਾ ਸਾਫ਼ ਕਰਕੇ ਅਤੇ ਉਸ ਤੋਂ ਬਾਅਦ ਮਤਲਬ ਕਿ ਵਿਹੜਾ ਸਾਫ਼ ਕਰਕੇ ਅਤੇ ਮਨਮੀਤ ਦੇ ਪਾਪਾ ਨੇ ਨਹਾ ਲਿਆ ਸੀਗਾ। ਫਿਰ ਮੈਂ ਇਹਨਾਂ ਨੂੰ ਰੋਟੀ ਅੱਜ ਸਵੇਰੇ ਨਹੀਂ ਮੈਂ ਲਾਈ ਬੱਚਿਆਂ ਦੇ ਨਾਲ, ਉਸ ਤਰ੍ਹਾਂ ਮੈਂ ਸਵੇਰੇ ਸਵੇਰੇ ਲਾ ਲੈਂਦੀ ਜਦੋਂ ਬੱਚਿਆਂ ਦੀ ਲਾਉਣੀ ਆ ਉਦੋਂ ਲਾ ਲੈਂਦੀ, ਅਤੇ ਅੱਜ ਮਤਲਬ ਟਾਈਮ ਹੋ ਗਿਆ, ਅੱਜ ਲੇਟ ਉੱਠਿਆ ਗਿਆ ਸੀਗਾ। ਮਹਾਂ ਬੱਚਿਆਂ ਦੀ ਪੱਕੀ ਅਤੇ ਫਿਰ ਮੈਂ ਚਲੋ ਮੈਂ ਆਪਣੀ ਬਾਅਦ 'ਚੋਂ ਪਕਾ ਲੂੰਗੀ। ਅਤੇ ਥ ਵਿਹੜੇ ਦੀ ਸਫਾਈ ਕਰਕੇ ਉਸ ਤੋਂ ਬਾਅਦ ਮੈਂ ਮਤਲਬ ਮੈਂ ਇਹਨਾਂ ਨੇ ਨਹਾ ਲਿਆ, ਇਹਨਾਂ ਨੂੰ ਮੈਂ ਰੋਟੀ ਲਾ ਕੇ ਦਿੱਤੀ ਅਤੇ ਰੋਟੀ ਲਾ ਖਾ ਖੂ ਕੇ ਮੁੜ ਕੇ ਚਲ ਗਏ। ਉਸ ਤੋਂ ਬਾਅਦ ਮੈਂ ਅੰਦਰਾਂ ਦਾ ਲੱਗ ਪਈ ਥਾਵਾਂ ਮਤਲਬ ਸਾਫ਼ ਸਫਾਈ ਕਰਨ ਅੰਦਰਾਂ 'ਚ। ਅੰਦਰਾਂ ਦਾ ਫਿਰ ਕਿੰਨਾ ਕੰਮ ਜਿਹਾ ਹੋ ਜਾਂਦਾ, ਫਿਰ ਅੰਦਰਾਂ 'ਚ ਕੀਤੀ ਸਾਰੀ ਸਾਫ਼ ਸਫਾਈ ਮੈਂ। ਕਈਆਂ ਦੇ ਸਕੂਲਾਂ 'ਚ ਸੈਕਿੰਡ ਸੈਚਰਡੇ ਦੀ ਛੁੱਟੀ ਹੁੰਦੀ, ਪਰ ਮਨਮੀਤ ਉਹਨਾਂ ਨੂੰ ਛੁੱਟੀ ਨਹੀਂ ਆ ਸੈਕਿੰਡ ਸੈਚਰਡੇ ਦੀ, ਇਹ ਦੋਨੋਂ ਗਏ ਆ।
ਅੱਜ ਖਾਣ ਲੱਗੇ ਸੀ ਅਸੀਂ ਗੋਲਾ।
ਫਤਿਹ, ਫਤਿਹ ਕੀ ਖਾਣਾ?
ਗੋਲਾ ਪਾਲਟੀ।
ਆਹ ਵੀ ਕੱਪੜੇ ਵੀ ਨਹੀਂ ਚੇਂਜ ਕੀਤੇ ਇਹਨੇ, ਤੇ ਭਾਈ ਵੇਖ ਕੇ ਬੱਸ ਤੋਂ ਉਤਰ ਕੇ ਤੇ ਗੋਲਾ ਖਾਣਾ ਆ ਗਿਆ। ਸਿਰ ਤਾਂ ਆ ਲੈਣੀ ਤੇ ਅਜਾ ਖਾਣਾ।
ਫਤਿਹ ਖਾਏਗਾ ਗੋਲਾ। ਕਿੰਨੇ ਸੋਹਣੇ ਸੋਹਣੇ ਬਣਨੇ ਆਵੇ। ਉਹ ਵੀਰੇ ਉਹਨਾਂ ਦੇ ਫਿਰ ਆਪਣੇ ਵੀ ਬਣਾਉਂਦੇ ਆ।
ਠੰਡਮ ਠਾਰ ਬੋਲਾ।
ਜਾ ਦੇ ਕੇ ਆ ਉਹਨਾਂ ਨੂੰ। ਗੌਰਵ ਵੇ ਸਿਮਰ। ਹਾਂ,
ਅੰਕਲ ਥੋੜਾ ਥੋੜਾ ਕਲਰ ਕਰੋ।
ਟਵਿੰਸ ਬੁਆਏ ਵੇ, ਹੈਲੋ ਹਾਈ ਕਰੋ।
Hello hi.
ਇਹਨਾਂ ਵੀ ਨੀ ਵਰਦੀ ਲਾਈ ਹੈ ਨਾ, ਫਤਿਹ ਨੇ ਵੀ ਨੀ ਲਾਈ।
ਹਜੇ ਤਾਂ ਹੁਣੇ ਹੀ ਆਏ ਆ।
ਆਹੋ ਪਤਾ ਵਾ, ਭਾਈ ਵੇਖ ਕੇ ਬਾਹਰ ਆ ਗਏ। ਪਤਾ ਚੱਲ
ਅੰਕਲ ਤੇ ਬਹੁਤ ਜਾਣਾ ਚਾਹੀਦਾ।
ਹਾਂ, ਬਜਾਰੇ ਬਜਾਰੇ।
ਲਓ ਜੀ, ਕਲਰ।
ਖਾ ਕੇ ਤੇ ਵੇਖੀ। ਯੈਲੋ ਵੀ ਪਾ ਦਿਓ ਥੋੜੇ ਥੋੜਾ, ਯੈਲੋ ਵੀ ਪਾ ਦਿਓ।
ਆਪਾਂ ਕਿੰਨ ਆਪਾਂ ਕਿੰਨੇ ਖਾਣੇ ਹੁੰਦੇ ਸੀ ਹਨਾ ਅੱਗੇ।
ਪਾਉਂਦੇ ਬੇਟਾ। ਆਪਣੇ ਵਾਰੀ ਉਹ ਦੂਜਾ ਹੁੰਦਾ ਸੀ ਏਦਾਂ ਕੱਟ ਕੇ ਤੇ ਉਹਨੂੰ ਗੋਲ ਏਦਾਂ ਏਦਾਂ ਕਰਕੇ ਬਣਾਉਂਦੇ ਸੀ।
ਗੋਲ ਗੋਲ, ਹਾਂ, ਉਹਦਾ ਗੋਲ ਗੋਲ ਬੰਦ।
ਉਦੋਂ ਕੌਲੀਆਂ ਥੋੜੀ ਦਿੰਦੇ।
ਮੈਨੂੰ ਦੋ ਦੇ ਦਿਓ।
ਅੰਤ ਅੰਤਲ ਜੀ ਦਿੰਦੇ ਤੈਨੂੰ, ਅੰਤਲ ਜੀ।
ਦਿੰਦੇ ਦਿੰਦੇ ਬੇਟਾ।
ਅੰਕਲ ਕਲਰ ਪਾ ਦਿਓ ਨਾ, ਇੱਕ ਇੱਕ ਸਾਰਿਆਂ ਦਾ।
ਮੱਖੀ ਉਡਾ, ਮੱਖੀ ਉਡਾ। ਹੂੰ, ਇਹ ਸਵਾਦ ਆ।
ਹਾਂ,
ਤੇ ਖਾਓ,
ਹੋਰ ਪਾਵਾਂ?
ਨਹੀਂ, ਇਹ ਨਹੀਂ, ਆਹ ਵਾਲਾ ਥੋੜਾ ਪਵਾ ਦੋ।
ਸਿਰ ਤੇ ਲੈ ਲਾ।
ਇਹ ਮੈਂ ਅੰਦਰ ਹੀ ਫੜਾਉਣ ਜਾਣਾ ਵਾ, ਮੇਰਾ ਨਹੀਂ ਆ ਉਹ ਮੰਗਣ ਦੇ, ਬਸ ਬੱਚਿਆਂ ਦਾ ਹੀ ਆ।
ਲਓ ਜੀ, ਲਓ। ਆ ਲੋ, ਕਿਧਰ ਗਿਆ?
ਤੂੰ ਵੀ ਲੈਣਾ ਵਾ? ਐਨ ਮੂੰਹ ਕਰਕੇ ਬੋਲ, ਐਨ ਮੂੰਹ ਕਰਕੇ ਬੋਲ। ਫਤਿਹ, ਫਤਿਹ ਕੀ ਆ, ਕੀ ਆ? ਸਿੱਧੀ ਦੀਦੀ ਨੂੰ ਕੀ ਕਹਿਣ ਡਿਆ ਸੀ?
ਜਮੀ ਜਮੀ ਇੱਥੇ ਜਮੀ।
ਆਹ ਵਰਦੀ ਤੇ ਨਾ ਡੋਲੇ ਬੇਟਾ, ਯੂਨੀਫਾਰਮ ਲਾਈ ਨਹੀਂ। ਵੇਖ ਕਿਸ ਤਰ੍ਹਾਂ ਸ਼ਰਟ ਦਾ, ਟੀ-ਸ਼ਰਟ ਦਾ ਹਾਲ ਵੇ, ਫਤਿਹ ਨੇ ਕੀ ਬਣਾਇਆ।
ਕੌਲੀ ਤਾਈਓ ਦੇਤੀ ਹੈ, ਲਿਬੇੜਨਾ नहीं है।
ਹਾਂਜੀ ਹਾਂਜੀ।
ठीक है, कपड़े नहीं खराब करना।
ਆਜੋ ਜੀ, ਖਾ ਲਓ ਗੋਲੋ ਗੋਲੇ ਜਿਹਨੇ ਜਿਹਨੇ ਖਾਣੇ ਆ। ਵੇਖੋ ਜੀ,
ਬੜਕਾ ਗੋਲਾ।
ਮੈਂ ਖਾਣ ਲੱਗੀ ਲੱਛੇ।
ਮੈਨੂੰ ਦੇ ਨਹੀਂ ਥੋੜੇ ਜਿਹੇ।
ਚੰਗਾ
ਮੈਂ ਨਹੀਂ ਨਾਚ।
ਲੈ,
ਸਿਰਕਾ
ਮਮਾ ਦਰਸ ਤੋਂ।
ਕੋਈ ਨਹੀਂ ਡੁੱਲ ਗਈ ਤੇ ਧਿਆਨ ਨਾ ਕਰ, ਖਾ।
ਧਿਆਨ ਨਾਲ ਖਾਣਾ। ਪਹਿਲਾਂ ਪੀਜ਼ਾ ਤਰੀ ਜੀ ਕੌਲੀ ਨਾਲ ਗੋਲੇ ਚੱਕ ਕੇ।
ਇਹ ਤੇ ਆ, ਇਹ ਤੇ ਆ।
ਗੋਲਾ।
ਜੋ ਤੂੰ ਖਾਣ ਗਿਆ।
ਆ ਗੋਲੇ ਚੱਕ ਕੇ ਨਾ ਆ ਪੀਲਾ, ਕੱਪੜੇ ਨਾ ਖਰਾਬ ਕਰੂ।
ਗੋਲਾ ਚੱਕ ਕੇ ਬਾਹਰ ਤੇ ਉਤਰਾ ਪੀ ਲੈ ਪੁੱਤ, ਹਾਈ ਤਰ੍ਹਾਂ ਪੀ।
ਹਾਂ।
ਗੋਲੇ ਐਂਡ ਖਾਦੇ ਅੱਜ ਲੱਛੇ। ਥੋੜਾ ਸਾ ਇਮਲੀ ਵਾਲਾ ਵੀ ਪਾਉਣਾ ਭਈਆ, ਥੋੜੀ ਜਿਹੀ ਇਮਲੀ ਵਾਲਾ ਵੀ ਪਾ ਦੇਣਾ।
ਹਾਂ, ਇਮਲੀ ਵਾਲਾ ਫਿਰ ਸਵਾਦ ਨਹੀਂ ਲਗੇ। ਤੀਰਾ ਗੁੰਦ ਪਾ ਦਿੰਦੇ ਆ।
ਹਾਂਜੀ, ਉਹ ਪਾ ਦੋ, ਕਤੀਰਾ ਗੂੰਦ ਪਾ ਦੋ, ਕਤੀਰਾ।
ਆ ਲਓ ਕਿਤਰਾ
ਵਾਲਾ ਵੀ ਪਾ ਦੋ। ਕਤੀਰਾ ਗੋਂਦਣਾ
ਆ ਕਿਤਰਾ।
ਕਲਰ ਫੇਰ ਆ
ਲਓ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਵੋਗੇ, ਆਪਾਂ ਵੀ ਵਧੀਆ। ਤੇ ਇੱਥੇ ਟਾਈਮ ਜਿਹੜਾ ਹੈਗਾ ਵਾ ਸਵਾ ਕੁ ਚਾਰ ਦਾ, ਤੇ ਮੈਂ ਰੱਖੀ ਆ ਚਾਹ। ਬੱਚਿਆਂ ਨੇ ਆਉਂਦਿਆਂ ਪਹਿਲਾਂ ਨਾ ਗੋਲੇ ਵਾਲਾ ਭਾਈ ਵੇਖ ਲਿਆ ਬੱਸ ਤੋਂ ਉਤਰਦਿਆਂ ਸਾਰ, ਫਿਰ ਗੋਲੇ ਖਾਧੇ ਨਾ। ਗੋਲੇ ਖਾਣ ਤੋਂ ਬਾਅਦ ਮੈਂ ਇਹਨਾਂ ਨੂੰ ਨਵਾਇਆ ਨੁਵਾਇਆ, ਨਵਾ ਨਵੂ ਕੇ ਹਟੀ ਆ ਵੇਖੋ। ਤੇ ਹੁਣ ਮਨਮੀਤ ਮੰਗਦੀ ਪਈ ਸੀਗੀ ਚਾਹ, ਪਹਿਲਾਂ ਫੋਨ ਫੋਨ ਵੇਖ ਲਿਆ ਵਾ, ਹੁਣ ਚਾਹ ਮੰਗਦੀ ਪਈ ਸੀਗੀ ਤੇ ਮੈਂ ਕਿਹਾ ਹੁਣ ਮੈਂ ਬਣਾਉਣੀ ਆ ਚਾਹ। ਕੀ ਆ, ਚਾਹ ਚ ਪਾਤਾ ਆਪਾਂ ਦੁੱਧ, ਤੇ ਇਹ ਕਹਿੰਦੀ ਆ ਕਿ ਕੁਛ ਖਾਣ ਨੂੰ ਦਿਓ ਮੰਮਾ। ਫਿਰ ਮੈਂ ਹੋਰ ਤੇ ਕੁਛ ਨਹੀਂ ਹੈਗਾ, ਫੁੱਲ ਵੜੀਆਂ ਹੈਗੀਆਂ ਵਾ, ਤੇ ਮੈਂ ਕਿਹਾ ਚੱਲ ਮੈਂ ਉਹ ਕੱਢ ਦੇਣੀ ਤੈਨੂੰ, ਹੱਥ ਨਾਲ ਸਾੜ ਲਈ।
ਨਹੀਂ ਸਮਝਦੀ ਪਾਉਂਦਾ ਪਤਾ
ਹੂੰ ਤੇਲ ਆਪਾਂ ਪਾਤਾ, ਥੋੜ੍ਹੀਆਂ ਬਣਾਉਣ ਥੋੜ੍ਹੀਆਂ ਹੀ ਬਣਾਉਣੀਆਂ ਮੈਂ,
ਨਿਆ
ਨਹੀਂ ਹੋਰ ਬਣਾ ਲੈਂਦੇ ਆ, ਮਤਲਬ ਥੋੜ੍ਹੀਆਂ ਹੀ ਬਣਾਉਣੀਆਂ ਵਾ।
ਪਤਾ ਵਿੱਚ
ਤੇ ਤੇਲ ਮੈਂ ਪਾਤਾ ਵਾ।
ਮੰਮਾ ਪਤਾ
ਨਹੀਂ ਨਹੀਂ ਤੇਲ ਗਰਮ ਹੋ ਲੈਂਦੇ ਬੇਟਾ, ਸਰੋਂ ਦਾ ਤੇਲ ਪਾਇਆ ਵਾ। ਤੇ ਫਤਿਹ ਚਲਾਉਣ ਡਿਆ ਵਾ ਬਾਹਰ ਸਾਈਕਲ। ਫਤਿਹ ਆ ਜਾ, ਚਾਹ ਲੈ ਲੈ।
ਚਾਹ ਸਨੈਕਸ ਖਾਣੇ।
ਇੱਧਰ ਰੱਖ ਲਿਆ ਵਾ ਆਪਾਂ, ਕੜਾਹੀ ਦੇ ਵਿੱਚ ਪਾ ਲਿਆ ਵਾ ਤੇਲ, ਤੇ ਇੱਧਰ ਆਪਣੀ ਚਾਹ ਜਿਹੜੀ ਰਿੱਝਦੀ ਪਈ ਆ।
ਸੋਚਣਾ ਵਿੱਚ
ਨਾ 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 ਅਜੇ ਨਹੀਂ ਸੁੱਟੀ, ਗਰਮ ਹੋ ਲੈਂਦੇ ਤੈਨੂੰ, ਝੱਟ ਬਣ ਜਾਣੀਆਂ ਇਹ। ਇੱਥੇ ਚਾਹ ਆਪਣੀ ਰਿੱਝਣ ਡਿਆ ਪਈ ਆ, ਤੇ ਆ ਵੇਖੋ ਮਨਮੀਤ ਨੇ ਠੰਡੇ ਤੇਲ 'ਚ ਹੀ ਪਾਤੀਆਂ ਸੀ, ਮਤਲਬ ਦੋ ਕੁ ਨਿਕਲ ਗਿਆ, ਤਪ ਗਿਆ ਹੁਣ ਪਾ ਵੀ ਤਾਂ
ਸਾਰਾ ਪਤਾ ਯਾਰ।
ਕਿੰਨੇ ਛਿੱਟੇ ਮਾਰਤੇ ਕਮਲੋ।
ਹੂੰ।
ਚਾਹ ਆਪਾਂ ਕਰਤੀ ਬੰਦ, ਤੇ ਇੱਧਰ ਫੁੱਲ ਵੜੀਆਂ ਵੀ ਜਿਹੜੀਆਂ ਨਿਕਲ ਗਈਆਂ ਵਾ, ਤੇ ਇੰਨੀਆਂ ਕਿ ਮੈਂ ਹੋਰ ਕੱਢੀਆਂ, ਮੈਂ ਦੋ ਕੀ ਥੋੜ੍ਹੀਆਂ ਜਿਹੀਆਂ ਕੱਢੀਆਂ, ਮਤਲਬ ਕਿ ਮੈਂ ਕਿਹਾ ਇੰਨੀਆਂ ਮੁੜ ਕੇ ਕੀ ਖਾ ਖਾਣੀਆਂ ਨਹੀਂ ਤਲੀਆਂ ਜਿਹੀਆਂ, ਤੇ ਫਿਰ ਫਿਰ ਵੀ ਸਵਾਦ ਲੱਗੀਆਂ ਸੀ, ਚਾਹ ਨਾਲ ਖਾ ਲਈ ਬੱਚਿਆਂ ਨੇ, ਕੁਝ ਆਪ ਖਾ ਲਈਆਂ। ਤੇ ਉਸ ਤਰ੍ਹਾਂ ਦੇ ਰਸ ਪਏ ਸੀ, ਬਟ ਬਿਸਕਿਟ ਹੁਣ ਕਾਫੀ ਦਿਨ ਹੋ ਗਏ ਹੁਣ ਬੰਦ ਕੀਤਾ ਥੋੜ੍ਹਾ ਕੁ ਟਾਈਮ ਇਹਨਾਂ ਦੇ, ਫਿਰ ਇਹਨਾਂ ਰੋਟੀ ਨਹੀਂ ਖਾਂਦੇ ਸਵੇਰੇ, ਦੁਪਹਿਰੇ, ਸ਼ਾਮ ਨੂੰ, ਮਤਲਬ ਤਿੰਨੇ ਤਿੰਨ ਚਾਰ ਚਾਰ ਮਤਲਬ ਕਿ ਪੈਕਟ ਮਤਲਬ ਬਿਸਕਿਟਾਂ ਦੇ ਖਾਂਦੇ, ਫਿਰ ਉਹ ਬੰਦ ਕੀਤੇ ਹੁਣ ਇਹਨਾਂ ਨੂੰ। ਮੈਂ ਕਿਹਾ ਤੁਸੀਂ ਨਾ ਲਿਆਇਓ ਹੁਣ, ਤੇ ਹੁਣ ਬਸ ਇਹਨਾਂ ਨੂੰ ਰਸ ਅਤੇ ਜਾਂ ਰੋਟੀ ਦਿੰਦੀ ਹਾਂ ਸਿਰਫ, ਅਤੇ ਹੋਰ ਨਹੀਂ ਕੁਝ ਵੀ। ਉਸ ਤਰ੍ਹਾਂ ਮੀਤ ਕਹਿੰਦੀ ਪਾਪਾ ਨੂੰ ਕਹਿਣਾ, ਪਰ ਇਹਨਾਂ ਦਾ ਜਿੱਦਣ ਦਿਲ ਕੀਤਾ ਇਹਨਾਂ ਨੇ ਮੰਗਾ ਲੈਣੇ ਆ। ਉਸ ਤਰ੍ਹਾਂ ਦਸ ਕੁ ਦਿਨ ਹੋ ਗਏ ਮਤਲਬ ਸਾਡੇ ਘਰੇ ਹੁਣ ਆਏ ਸਾਨੂੰ ਦਸ ਕੁ ਦਿਨ ਤਾਂ ਹੋ ਹੀ ਗਏ ਆਇਆਂ ਨੂੰ ਪਿੰਡੋਂ, ਅਤੇ ਅਸੀਂ ਉੱਦਣ ਦੇ ਬਿਸਕਿਟ ਨਹੀਂ ਲਿਆਂਦੇ ਇਹਨਾਂ ਦੇ, ਮਤਲਬ ਬਿਸਕਿਟ ਬਹੁਤ ਜ਼ਿਆਦਾ ਖਾਂਦੇ, ਫਿਰ ਹਟਦੇ ਨਹੀਂ ਆ। ਅਤੇ ਇੱਥੇ ਬਸ ਮੈਂ ਫੁੱਲ ਵੜੀਆਂ ਕੱਢ ਕੇ ਪਾ ਲਈਆਂ ਸੀ ਪਲੇਟ ਦੇ ਵਿੱਚ, ਅਤੇ ਨਾਲ ਹੀ ਆਪਾਂ ਚਾਹ ਗਲਾਸੀਆਂ 'ਚ ਪਾ ਲਈਏ, ਬੱਚਿਆਂ ਦਾ ਚਾਹ ਦੁੱਧ ਰਲਾ ਲਿਆ ਵਾ। ਅਤੇ ਇੱਥੇ ਹੁਣ ਮੈਂ ਇਹਨਾਂ ਨੂੰ ਕਹਿਣੀ ਬਾਓ, ਹੁਣ ਫਤਿਹ ਨੂੰ ਆਵਾਜ਼ ਮਾਰੀ, ਮਾਂ ਫਤਿਹ ਅੰਦਰ ਆ ਕਿ ਬਾਓ ਅਤੇ ਚਾਹ ਪੀਓ ਦੋਵੇਂ ਭੈਣ ਭਰਾ, ਹੁਣ ਆ ਜਾਓ।
ਕਿਉਂਕਿ ਮੈਂ ਵੀ ਜਦੋਂ ਮਤਲਬ ਸਵੇਰੇ ਪੀ ਲੈਂਦੀ, ਉਸ ਤੋਂ ਬਾਅਦ ਮਤਲਬ ਕਿ ਦਿਨੇ ਨਹੀਂ ਬਣਾਉਂਦੀ। ਜਦੋਂ ਇਹ ਬੱਚੇ ਆਉਂਦੇ ਨੇ ਫਿਰ ਮੈਂ ਉਦੋਂ ਬਣਾਉਣੀ ਆ, ਦਿਨੇ ਨਹੀਂ ਬਣਾਉਂਦੀ ਵੀ। ਮਤਲਬ ਇੱਕ ਵਾਰੀ ਐ ਹੌਲੀ ਤਿੰਨ ਚਾਰ ਵਾਰੀ ਇਸ ਤਰ੍ਹਾਂ ਤਿੰਨ ਕੁ ਵਾਰੀ ਪੀ ਲੈਂਦੀ ਮੈਂ ਚਾਹ, ਤਿੰਨ ਚਾਰ ਵਾਰੀ ਚਾਹ ਪੀ ਲਈਦੀ ਆ। ਅਤੇ ਪਰ ਬੱਚੇ ਆਇਆਂ ਤੋਂ ਬਣਾਉਣੀ ਆ ਕਿ ਜਦੋਂ ਬੱਚੇ ਆਉਣ ਜਾਂ ਕੋਈ ਆ ਗਿਆ ਫਿਰ ਬਣ ਜਾਂਦੀ ਆ। ਇੱਥੇ ਹੈਗਾ ਵਾ ਰਾਤ ਦਾ ਟਾਈਮ, ਆਪਾਂ ਬਣਾਈ ਘੀਆ ਤੋਰੀ ਦੀ ਸਬਜ਼ੀ। ਸਬਜ਼ੀ ਬਣਾ ਬਣੂ ਬਣਾਈ, ਫੁਲਕੇ ਵੀ ਲਾ ਲਏ ਆ ਅਤੇ ਇਹਨਾਂ ਨੇ ਵੀ ਰੋਟੀ ਖਾ ਲਈ। ਹੁਣ ਮੀਤ ਹੋਣਾ ਨੇ ਵੀ, ਬੱਚੇ ਪਾਪਾ ਇਹਨਾਂ ਦੇ ਨੇ ਵੀ, ਇਹਨਾਂ ਵੀ ਖਾ ਲਈ ਆ। ਅਤੇ ਬਸ ਇੱਥੇ ਮੈਂ ਰਹਿ ਗਈ, ਮੈਂ ਆਪਣੇ ਫੁਲਕੇ ਲਾ ਕੇ ਰੱਖ ਲਏ ਆ ਅਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਫਿਰ ਮੈਂ ਭਾਂਡਿਆਂ ਨੂੰ ਲੱਗ ਪਈ ਭਾਂਡੇ ਸਾਫ਼ ਕਰਨ। ਮੈਂ ਹੁਣ ਆਏ ਇੱਕ ਰਸੋਈ 'ਚ ਪਸੀਨਾ ਪਸੂਨਾ ਤੇ ਆਇਆ, ਚੱਲ ਭਾਂਡੇ ਸਾਫ਼ ਕਰਕੇ ਫਿਰ ਹੀ ਬਾਹਰ ਜਾਂਦੀ ਹਾਂ। ਅਤੇ ਫਿਰ ਜਿਹੜੀ ਇੱਕ ਦੋ ਥਾਲੀ ਰਹਿ ਜਾਂਦੀ, ਫਿਰ ਜਦੋਂ ਦੁੱਧ ਗਰਮ ਕਰੀਦਾ ਦੁੱਧ ਵਾਲੇ ਭਾਂਡੇ ਉਦੋਂ ਸਾਰੇ ਇਕੱਠੇ ਧੋ ਲਈਦੇ ਫਿਰ। ਅਤੇ ਜਿਹੜੇ ਵੀ ਚੈਨਲ 'ਤੇ ਨਵੇਂ ਆ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਲਾਈਕ, ਸ਼ੇਅਰ, ਕਮੈਂਟ ਕਰੋ ਅਤੇ ਕਮੈਂਟ ਸੋਹਣੇ ਸੋਹਣੇ ਕਰਿਆ ਕਰੋ ਕਿ ਤੁਹਾਨੂੰ ਮੇਰੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ, ਅਤੇ ਆਪਣੇ ਸੋਹਣੇ ਸੋਹਣੇ ਸੁਝਾਅ ਦਿਆ ਕਰੋ। ਅਤੇ ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਚ, ਵੀਡੀਓ ਐਡਿਟ ਕਰਨ 'ਚ, ਅਤੇ ਪਲੀਜ਼ ਸਾਥ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਵਾ ਤੁਹਾਡੇ ਦੀ। ਆਪਣੇ ਮਤਲਬ ਨੌ ਸੌ ਹੋ ਗਿਆ ਵਾ ਸਬਸਕ੍ਰਾਈਬ ਅਤੇ ਅਜੇ ਆਪਾਂ ਨੂੰ ਹੋਰ ਚਾਹੀਦਾ ਅਤੇ ਵਾਚ ਟਾਈਮ ਤਾਂ ਬਹੁਤ ਪਿਆ ਵਾ। ਪਲੀਜ਼ ਉਹ ਵੀ ਜਲਦੀ ਜਲਦੀ ਪੂਰਾ ਕਰਾ ਦਿਓ ਅਤੇ ਵੀਡੀਓ ਨੂੰ ਫੁੱਲ ਵੇਖਿਆ ਕਰੋ ਅਤੇ ਵੀਡੀਓ ਵਿੱਚ ਛੱਡ ਕੇ ਨਾ ਜਾਇਆ ਕਰੋ ਜੀ, ਅਤੇ ਵੀਡੀਓ ਸਕਿੱਪ ਨਾ ਕਰਿਆ ਕਰੋ, ਫੁੱਲ ਵੇਖਿਆ ਕਰੋ। ਅਤੇ ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ 'ਚ, ਨੈਕਸਟ ਵਲੌਗਸ 'ਚ। ਓਕੇ ਜੀ, ਬਾਏ।